मैं पहली बार आई हूँ और पहली बार है ना एक्सपीरियंस है ना मेरा बहुत ही ज़्यादा गंदा रहा है। खच्चरों की वही चलने की जगह है और जगह जगह गड्ढे भी हो रहे हैं। और सबसे बड़ी बात है कि फैमिली हमारी वहाँ पर वेट कर रही है, क्या है क्या नहीं है, कांटेक्ट नहीं है, बिल्कुल नहीं है। यह ऐसा है, नेटवर्क वगैरह की सबसे ज़्यादा दिक्कत है यहाँ पर।
ਤੇ ਰਸਤੇ ਦੀ ਬਹੁਤ ਬੜੀ ਸਮੱਸਿਆ ਹੈ ਸਰ। ਇੱਕ ਤਾਂ ਸਾਈਡਾਂ ਦੇ ਉੱਪਰ ਪ੍ਰੋਪਰ ਕੋਈ ਰੇਲਿੰਗ ਨਹੀਂ ਹੈ, ਰਸਤੇ ਦੇ ਵਿੱਚ ਪੀਣ ਵਾਲੇ ਪਾਣੀ ਦਾ ਵੀ ਕੋਈ ਖਾਸ ਪ੍ਰਬੰਧ ਨਹੀਂ ਕੀਤਾ ਹੋਇਆ ਜੀ।
ਉਰੇ ਕਿਵੇਂ ਆ ਸਾਈਡਾਂ ਨੇ ਆਹ ਜ਼ਰੂਰ ਲੱਗਣੀਆਂ ਚਾਹੀਦੀਆਂ, ਕਿਤੇ ਨਹੀਂ ਲੱਗਦੀਆਂ। ਹੁਣ ਅੱਜ ਇੱਕ ਵਾਰੀ ਘੋੜੀ ਗਿਰ ਜਾਣੀ ਸੀ ਅੱਜ।
ਅੱਛਾ, ਹਾਦਸਾ ਹੋਣ ਲੱਗਾ ਸੀ ਕੋਈ?
ਹਾਂ, ਹਾਦਸਾ ਹੋਣ ਲੱਗਿਆ ਜੀ, ਬਚਾਅ ਰਹਿ ਗਿਆ ਕੁਦਰਤੀ ਪ੍ਰਮਾਤਮਾ ਵੱਲੋਂ ਜੀ।
पानी की बिल्कुल सुविधा नहीं है और जगह जगह ना पत्थर ऐसी है कि कोई भी है ना बीमारी, अ, कोई भी बुजुर्ग वगैरह आ रहे हैं, कोई गिर जाए, कुछ हो जाए तो यहाँ कोई इंतजाम नहीं है। मैं पहली बार आ रही हूँ और लास्ट है।
ਸਰ, ਸਾਡੇ ਅੱਜ ਦੋ ਲੇਡੀਜ਼ ਨੇ, ਮਤਲਬ ਉਹ ਪਿੱਛੇ ਰਹਿ ਗਏ, ਸਵੇਰ ਤੋਂ ਸਾਡੇ ਨਾਲ ਅਲੱਗ ਨੇ ਜੀ। ਅਸੀਂ ਅੱਠ ਦਸ ਘੰਟੇ ਉਹਨਾਂ ਦੀ ਵੇਟ ਕਰਕੇ ਹੁਣ ਵਾਪਸ ਚੱਲੇ ਜੀ ਥੱਲੇ।
ਅੱਛਾ, ਦਰਸ਼ਨ ਨਹੀਂ ਕਰਨ ਗਏ?
ਦਰਸ਼ਨ ਅਸੀਂ ਉੱਪਰ ਦਾ ਕਰਿਆ ਜੀ।
ਨਹੀਂ, ਦਰਸ਼ਨ ਕਰਨ ਗਏ ਸੀਗੇ ਸਰ।
ਦਰਸ਼ਨ ਕਰ, ਉਹ ਮਿਲੇ ਨਹੀਂ ਰਸਤੇ 'ਚ।
ਉਹ ਜਮੇ ਨਹੀਂ ਮਿਲਿਆ ਜੀ।
ਨਹੀਂ ਸਰ, ਮਿਲੇ ਨਹੀਂ, ਕੰਟੈਕਟ ਨਹੀਂ ਹੋ ਪਾ ਰਿਹਾ ਸਰ, ਰੇਂਜ ਦਾ ਕੋਈ ਇੰਤਜ਼ਾਮ ਨਹੀਂ ਹੈ ਸਰ। ਨਾ ਜੀ, ਬੱਤੀਆਂ ਦਾ ਵੀ ਕੋਈ ਪ੍ਰਬੰਧ ਨਹੀਂ ਹੈ। ਸੰਗਤ ਰਾਤ ਨੂੰ ਸਰ ਗੁਰੂ ਘਰ ਵਾਲੇ ਕਹਿ ਰਹੇ ਆ ਵੀ ਜਿਹੜੇ ਉੱਪਰੋਂ ਸੱਚਖੰਡ ਸਾਹਿਬ ਮੱਥਾ ਟੇਕ ਕੇ ਆਏ ਹੈ, ਉਹ ਮਤਲਬ ਨੀਚੇ ਚੱਲ ਜਾਓ।
ਆਈ ਸੀ, ਉਹਨਾਂ ਨੇ ਧੱਕੇ ਨਾਲ ਥੱਲੇ ਭੇਜਿਆ ਵੀ ਥੱਲੇ ਜਾਓ।
ਹਾਂਜੀ ਸਰ, ਉਹ ਧੱਕੇ ਨਾਲ ਮਤਲਬ ਜਿਵੇਂ ਕਹਿ ਰਹੇ ਵੀ ਥੱਲੇ ਚੱਲ ਜਾਓ। ਸੰਗਤ ਨੂੰ ਜੇਕਰ ਲੇਟ ਹੁੰਦਾ ਤਾਂ ਰਸਤੇ ਵਿੱਚ ਬੱਤੀ ਦਾ ਕੋਈ ਪ੍ਰਬੰਧ ਨਹੀਂ ਹੈ ਜੀ।
ਆ ਦਿਖਾ ਰਿੱਕੀ, ਇਧਰਲੇ ਪਾਸੇ ਦਿਖਾ ਦੇ, ਉਹ ਸਾਹਮਣੇ ਦਿਖਾ। ਆਏ ਆ ਪੇੜ ਪੂੜ ਸਾਰੇ ਡਿੱਗੇ ਹੋਏ ਲੱਗਦਾ ਮੈਨੂੰ। ਆ ਪੇੜ ਪੂੜ ਹੁਣ ਹੁਣ ਡਿੱਗੇ ਲੱਗ।
ਤੁਰਨ ਜੀ ਤਿਲਕਦੇ ਨੇ ਬੰਦੇ ਜੀ, ਸੱਟਾਂ ਵੱਜਦੇ ਨੇ। ਹੁਣ ਇੱਕ ਸਾਡਾ ਇੱਕ ਬੰਦੇ ਨੇ ਬਹੁਤ ਜ਼ੋਰ ਦੀ ਸੱਟ ਵੱਜੀ ਹੈ ਪੁੜੇ ਦੇ ਵਿਚਾਰੇ ਦੇ।
ਕੱਲ੍ਹ ਵੀ ਇੱਕ ਲੇਡੀ ਦੀ ਸਰ ਗਿਰੇ ਆ।
ਇਹੀ ਗੱਲ ਹੈ ਵੀ ਇਹ ਇੱਕ ਪੱਕਾ ਕੰਮ ਕਰਨਾ ਚਾਹੀਦਾ।
मेरा सरला कपूर है, मैं दिल्ली से हूँ।
जी, आज पहली बार आए हुए हैं आप?
मैं पहली बार आई हूँ और पहली बार है ना एक्सपीरियंस है ना मेरा बहुत ही ज़्यादा गंदा रहा है, क्योंकि हम डरते डरते आए हुए हैं और फैमिली बड़ा मेंबर कोई भी नहीं आया, हम लेडीज़ ही लेडीज़ आए हुए हैं, लेडीज़ लेडीज़ आए हुए हैं। और सबसे बड़ी प्रॉब्लम है कि जगह जगह है ना, पता है क्या है, खच्चरों की वही चलने की जगह है और जगह जगह गड्ढे भी हो रहे हैं। और सबसे बड़ी बात है कि फैमिली हमारी वहाँ पर वेट कर रही है, क्या है क्या नहीं है, कांटेक्ट नहीं है, बिल्कुल नहीं है। यह ऐसा है, नेटवर्क वगैरह की सबसे ज़्यादा दिक्कत है यहाँ पर। और ऐसा है कि अ, सरकार है ना ऐसा कर रही है तो जगह जगह टेलीफोन की घर में मैसेज तो चला जाए।
पीसीओ वगैरह की सुविधा होनी चाहिए।
हाँ, और सबसे पानी की बिल्कुल सुविधा नहीं है और जगह जगह ना पत्थर ऐसी है कि कोई भी है ना बीमारी, अ, कोई भी बुजुर्ग वगैरह आ रहे हैं, कोई गिर जाए, कुछ हो जाए तो यहाँ कोई इंतजाम नहीं है। मैं पहली बार आ रही हूँ और लास्ट है।
उत्तराखंड की गवर्नमेंट से क्या रिक्वेस्ट करते हो आप?
मैं तो यही कहूँगी थोड़ा सा इसकी तरफ ध्यान दिया जाए। टूरिस्ट आते हैं, पहली बार आते हैं, दूसरी बार है ना दस लोगों से बताते हैं कि वहाँ पर बहुत अच्छी जगह है, वहाँ घूमने जाओ। मेरा मेरा अच्छा एक्सपीरियंस नहीं है तो मैं तो सबको यही कहूँगी कि अभी रुक जाओ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਤੁਹਾਡਾ?
ਸਰ, ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਸਰ, ਮੈਂ ਡਿਸਟ੍ਰਿਕਟ ਮਾਨਸਾ, ਪਿੰਡ ਦਿਆਲਪੁਰ ਤੋਂ ਹਾਂ।
ਪਹਿਲੀ ਵਾਰ ਆਏ ਹੋ?
ਹਾਂਜੀ ਸਰ, ਮੈਂ ਪਹਿਲੀ ਵਾਰੀ ਆ ਰਿਹਾ ਜੀ।
ਪ੍ਰਬੰਧ ਕਿੱਦਾਂ ਦੇ ਲੱਗੇ ਇਸ ਜਗ੍ਹਾ ਤੇ?
ਸਰ, ਪ੍ਰਬੰਧ ਜੇ ਰਸਤੇ ਦਾ ਪ੍ਰਬੰਧ ਖਾਸ ਕਰਕੇ ਦੇਖਿਆ ਜਾਵੇ ਸਰ, ਕੋਈ ਬਾਹਲਾ ਵਧੀਆ ਨਹੀਂ ਹੈਗਾ, ਕਿਉਂਕਿ ਰਸਤਾ ਬਹੁਤ ਜ਼ਿਆਦਾ ਉੱਪੜ ਖਾਪੜ ਹੈਗਾ ਆ ਤੇ ਇਸ ਦੇ ਉੱਪਰ ਮਤਲਬ ਖੱਚਰ ਵੀ ਚੱਲ ਰਹੇ ਨੇ ਤੇ ਆਪਣੇ ਬਜ਼ੁਰਗਾਂ ਨੇ ਵੀ ਚੱਲਣਾ ਹੈ, ਨੌਜਵਾਨਾਂ ਨੇ ਵੀ ਚੱਲਣਾ ਹੈ ਤੇ ਰਸਤੇ ਦੀ ਬਹੁਤ ਬੜੀ ਸਮੱਸਿਆ ਹੈ ਸਰ।
ਬਿਲਕੁਲ
ਇੱਕ ਤਾਂ ਸਾਈਡਾਂ ਦੇ ਉੱਪਰ ਪ੍ਰੋਪਰ ਕੋਈ ਰੇਲਿੰਗ ਨਹੀਂ ਹੈ, ਰਸਤੇ ਦੇ ਵਿੱਚ ਪੀਣ ਵਾਲੇ ਪਾਣੀ ਦਾ ਵੀ ਕੋਈ ਖਾਸ ਪ੍ਰਬੰਧ ਨਹੀਂ ਕੀਤਾ ਹੋਇਆ ਜੀ।
ਜਿਵੇਂ ਅ, ਜੇਕਰ ਕੋਈ ਹਨੇਰਾ ਹੋ ਜਾਂਦਾ ਤਾਂ ਉਹਦੇ ਲਈ ਲਾਈਟ ਵਗੈਰਾ ਦਾ ਵੀ ਖਾਸ ਪ੍ਰਬੰਧ ਨਹੀਂ ਹੈਗਾ?
ਹਾਂਜੀ ਸਰ, ਨਾ ਜੀ, ਬੱਤੀਆਂ ਦਾ ਵੀ ਕੋਈ ਪ੍ਰਬੰਧ ਨਹੀਂ ਹੈ। ਸੰਗਤ ਰਾਤ ਨੂੰ ਸਰ ਗੁਰੂ ਘਰ ਵਾਲੇ ਕਹਿ ਰਹੇ ਆ ਵੀ ਜਿਹੜੇ ਉੱਪਰੋਂ ਸੱਚਖੰਡ ਸਾਹਿਬ ਮੱਥਾ ਟੇਕ ਕੇ ਆਏ ਹੈ, ਉਹ ਮਤਲਬ ਨੀਚੇ ਚੱਲ ਜਾਓ।
ਆਈ ਸੀ ਉਹਨਾਂ ਨੇ ਧੱਕੇ ਨਾਲ ਥੱਲੇ ਭੇਜਿਆ ਵੀ ਥੱਲੇ ਜਾਓ।
ਹਾਂਜੀ ਸਰ, ਉਹ ਧੱਕੇ ਨਾਲ ਮਤਲਬ ਜਿਵੇਂ ਕਹਿ ਰਹੇ ਵੀ ਥੱਲੇ ਚੱਲ ਜਾਓ। ਸੰਗਤ ਨੂੰ ਜੇਕਰ ਲੇਟ ਹੁੰਦਾ ਤਾਂ ਰਸਤੇ ਵਿੱਚ ਬੱਤੀ ਦਾ ਕੋਈ ਪ੍ਰਬੰਧ ਨਹੀਂ ਹੈ ਜੀ।
ਤੇ ਇੱਥੇ ਅ, ਜਿਵੇਂ ਰੇਂਜ ਵੀ ਨਹੀਂ ਆਉਂਦੀ ਫੋਨਾਂ ਦੀ, ਫੋਨ ਵੀ ਬੰਦ ਨੇ ਉਹਦੇ ਲਈ।
ਹਾਂਜੀ ਸਰ, ਇਹ ਬਹੁਤ ਬੜੀ ਸਮੱਸਿਆ ਜੀ, ਰੇਂਜ ਦੀ ਸਮੱਸਿਆ ਹੈ। ਸਰਕਾਰ ਵੱਲੋਂ ਕੋਈ ਉਪਰਾਲੇ ਕੀਤੇ ਜਾਣ, ਕੋਈ ਰੇਂਜ ਟਾਵਰ ਵਗੈਰਾ ਲਾਏ ਜਾਣ ਤਾਂ ਕਿ ਸ- ਹਾਂਜੀ
ਕਈ ਵਾਰੀ ਕੋਈ ਘਰ ਦਾ ਮੈਂਬਰ ਗਵਾਚ ਜਾਂਦਾ, ਫੋਨ ਕਰਦਾ ਟਰਾਈ ਹੁੰਦੇ।
ਸਾਡਾ ਸਾਡੇ ਆਪਦੇ ਗਵਾਚ ਗਏ ਦੋ ਜੀ।
ਸਰ, ਸਾਡੇ 'ਚ ਦੋ ਲੇਡੀਜ਼ ਨੇ, ਮਤਲਬ ਉਹ ਪਿੱਛੇ ਰਹਿ ਗਏ, ਸਵੇਰ ਤੋਂ ਸਾਡੇ ਨਾਲੋਂ ਅਲੱਗ ਨੇ ਜੀ। ਅਸੀਂ ਅੱਠ ਦਸ ਘੰਟੇ ਉਹਨਾਂ ਦੀ ਵੇਟ ਕਰਕੇ ਹੁਣ ਵਾਪਸ ਚੱਲੇ ਜੀ ਥੱਲੇ।
ਅੱਛਾ, ਦਰਸ਼ਨ ਨਹੀਂ ਕਰਨ ਗਏ?
ਦਰਸ਼ਨ ਅਸੀਂ ਉੱਪਰ ਦਾ ਕਰਿਆ ਜੀ,
ਨਹੀਂ, ਦਰਸ਼ਨ ਕਰਨ ਗਏ ਸੀਗੇ ਸਰ।
ਦਰਸ਼ਨ ਕਰ ਉਹ ਮਿਲੇ ਨਹੀਂ ਰਸਤੇ 'ਚ?
ਹਾਂ, ਨਹੀਂ ਸਰ, ਮਿਲੇ ਨਹੀਂ, ਕੰਟੈਕਟ ਨਹੀਂ ਹੋ ਪਾ ਰਿਹਾ ਸਰ, ਰੇਂਜ ਦਾ ਕੋਈ ਇੰਤਜ਼ਾਮ ਨਹੀਂ ਹੈ।
ਉਹ ਜਮੇ ਨਹੀਂ ਮਿਲਿਆ ਜੀ।
ਪ੍ਰਸ਼ਾਸਨ ਨੂੰ ਕੀ ਬੇਨਤੀ ਕਰਦੇ ਜੀ?
ਸਰ, ਪ੍ਰਸ਼ਾਸਨ ਨੂੰ ਅਸੀਂ ਡਿਮਾਂਡ ਵੀ ਰੱਖਦੇ ਹਾਂ, ਬੇਨਤੀ ਵੀ ਕਰਦੇ ਹਾਂ ਕਿ ਉੱਤਰਾਖੰਡ ਸਰਕਾਰ ਨੂੰ ਚਾਹੀਦਾ ਹੈ ਕਿ ਉਰੇ ਜਿਵੇਂ ਮਤਲਬ ਇੰਨਾ ਜ਼ਿਆਦਾ ਮਹਾਨ ਮਤਲਬ ਤੀਰਥ ਬਣਿਆ ਹੋਇਆ ਹੈ, ਪੁਖਤਾ ਇੰਤਜ਼ਾਮ ਕੀਤੇ ਜਾਣ ਜੀ, ਆਉਣ ਜਾਣ ਵਾਲੀਆਂ ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ ਜੀ। ਹਾਂ,
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਤੁਹਾਡਾ?
ਸਾਡਾ ਨਾਮ ਕ੍ਰਿਸ਼ਨ ਸਿੰਘ ਜੀ, ਅਸੀਂ ਘਰਾਚੋਂ ਪਿੰਡ ਜੀ, ਸੰਗਰੂਰ ਜ਼ਿਲ੍ਹਾ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ? ਹਰ ਸਾਲ ਆਉਂਦੇ ਹੋ ਜਾਂ ਪਹਿਲੀ ਵਾਰ?
ਆਈ ਸਾਲ ਆਉਂਦੇ ਹਾਂ ਜੀ, ਸਾਨੂੰ ਅਸੀਂ ਨੌ ਦਸ ਸਾਲ ਹੋ ਗਏ ਜੀ।
ਹੂੰ।
ਉਰੇ ਕਿਵੇਂ ਆ ਸਾਈਡਾਂ ਨੇ ਆਹ ਜ਼ਰੂਰ ਲੱਗਣੀਆਂ ਚਾਹੀਦੀਆਂ, ਕਿਤੇ ਨਹੀਂ ਲੱਗਦੀਆਂ। ਹੁਣ ਅੱਜ ਇੱਕ ਵਾਰੀ ਘੋੜੀ ਗਿਰ ਜਾਣੀ ਸੀ ਅੱਜ।
ਅੱਛਾ, ਹਾਦਸਾ ਹੋਣ ਲੱਗਾ ਸੀ ਕੋਈ?
ਹਾਂ, ਹਾਦਸਾ ਹੋਣ ਲੱਗਿਆ ਜੀ, ਬਚਾਅ ਰਹਿ ਗਿਆ ਕੁਦਰਤੀ ਪ੍ਰਮਾਤਮਾ ਵੱਲੋਂ ਜੀ।
ਹੂੰ।
ਇਹ ਜ਼ਰੂਰ ਆ ਜੀ, ਕਿੱਡਾ ਉਰੇ ਇਤਿਹਾਸ ਆ, ਜੋ ਬੰਦਾ ਮੰਗਦਾ ਉਹੀ ਮਿਲਦਾ ਜੀ।
ਬਿਲਕੁਲ।
ਹਾਂ, ਅਸੀਂ ਨੇ ਦੋ ਤਿੰਨ ਚੀਜ਼ਾਂ ਮੰਗੀਆਂ, ਉਹ ਹੀ ਮਿਲੀਆਂ ਸਾਨੂੰ। ਸਾਡਾ ਹੁਣ ਆਈ ਜੀ ਕਰਦਾ, ਹੁਣ ਮੈਂ ਆਪਦੀ ਗੱਡੀ ਲੈ ਕੇ ਆਇਆ, ਦੋ ਤਿੰਨ ਬੰਦੇ ਵੀ ਅਸੀਂ ਛੋਟੀ ਕਾਰ ਆ ਮੇਰੇ ਕੋਲ ਵੀ ਤਾਂ ਨਹੀਂ। ਹੁਣ ਇਹ ਬੰਦਾ ਪਹਿਲੀ ਵਾਰ ਲਿਆਂਦਾ ਮਾਨਸਾ ਤੋਂ।
ਅੱਛਾ,
ਹਾਂ, ਵੀ ਜੋ ਮੈਂ ਉੱਥੇ ਮੰਗੋ ਨੇ ਉਹੀ ਪੂਰਾ ਹੁੰਦਾ।
ਹੁਣ ਜਿਵੇਂ ਹਜ਼ਾਰਾਂ ਦੀ
ਤੁਰਨ ਜੀ ਤਿਲਕਦੇ ਨੇ ਬੰਦੇ ਜੀ, ਸੱਟਾਂ ਵੱਜਦੇ ਨੇ। ਹੁਣ ਇੱਕ ਸਾਡਾ ਇੱਕ ਬੰਦੇ ਨੇ ਬਹੁਤ ਜ਼ੋਰ ਦੀ ਸੱਟ ਵੱਜੀ ਆ ਪੁੜੇ ਦੇ ਵਿਚਾਰੇ ਦੇ।
ਕੱਲ੍ਹ ਵੀ ਇੱਕ ਲੇਡੀ ਸਰ ਗਿਰੇ ਆ ਉੱਥੋਂ।
ਇਹੀ ਗੱਲ ਹੈ ਵੀ ਇਹ ਇੱਕ ਪੱਕਾ ਕੰਮ ਕਰਨਾ ਚਾਹੀਦਾ।
ਕੀ ਪ੍ਰਸ਼ਾਸਨ ਨੂੰ ਅਪੀਲ ਕਰਦੇ, ਕੀ ਬੇਨਤੀ ਕਰਦੇ
ਹਾਂ ਜੀ, ਹਾਂ, ਕਰਨਾ ਚਾਹੀਦਾ। ਜਿਹੜਾ ਇੱਥੋਂ ਦੀ ਮੰਤਰੀ ਆ ਕੋਈ ਪ੍ਰਧਾਨ, ਹਾਂ ਵੀ ਇਹ ਕਰਨਾ ਚਾਹੀਦਾ ਜ਼ਰੂਰ ਇਹ।
ਮੈਨੇਜਮੈਂਟ ਨੂੰ?
ਮੇਰਾ ਨਾਮ ਜੈਦੀਪ ਸਿੰਘ ਹੈ ਜੀ, ਮੈਂ ਅੰਮ੍ਰਿਤਸਰ ਪੰਜਾਬ ਦੇ ਵਿੱਚੋਂ ਆਇਆ ਜੀ। ਅ, ਬੜੀ ਤਮੰਨਾ ਸੀ ਜੀ, ਵੀਹ ਬਾਈ ਸਾਲ ਤੋਂ ਸੋਚਦੇ ਸੀ ਵੀ ਹੇਮਕੁੰਟ ਸਾਹਿਬ ਦੀ ਯਾਤਰਾ ਜਾਰੀ ਜਾਵੇ, ਤੇ ਅੱਜ ਗੁਰੂ ਸਾਹਿਬ ਦੀ ਮਿਹਰ ਦੇ ਨਾਲ ਸਾਡੀ ਉਹ ਮਨੋਕਾਮਨਾ ਪੂਰੀ ਹੋਈ। ਤੇ ਗੁਰੂ ਧਾਮਾਂ ਦੀ ਇੱਕ ਬੜੀ ਇੱਛਾ ਸੀ ਜੋ ਸਾਡੇ ਵੱਡੇ ਵਡੇਰਿਆਂ ਨੇ ਦੱਸਿਆ ਸੀ ਵੀ ਆਪਾਂ ਹੇਮਕੁੰਟ ਸਾਹਿਬ ਦੀ ਯਾਤਰਾ ਵਿੱਚ ਜਾਵਾਂਗੇ, ਤੇ ਅੱਜ ਉਹ ਸਾਡਾ ਸੁਪਨਾ ਮੇਰਾ ਸਾਕਾਰ ਹੋਇਆ। ਕੁਝ ਰੁਝੇਵੇਂ ਸੀ ਕੰਮਕਾਜ ਦੇ, ਉਹਦੇ ਕਰਕੇ ਨਹੀਂ ਆਉਣ ਹੋਇਆ, ਪਰ ਅੱਜ ਆਪਾਂ ਵੀਹ ਬਾਈ ਸਾਲ ਦੀ ਮੇਰਾ ਸੁਪਨਾ ਸੀ ਜਿਹੜਾ ਆਪਾਂ ਇਹ ਯਾਤਰਾ ਦੇ ਵਿੱਚ ਦੇਖਿਆ। ਪਰ ਦੇਖ ਕੇ ਮਨ ਬੜਾ ਇੱਕ ਚੀਜ਼ ਨੂੰ ਵੰਚਿਤ ਹੋਇਆ ਵੀ ਜਿਸ ਤਰ੍ਹਾਂ ਆਪਾਂ ਦੂਜੇ ਤੀਰਥ ਸਥਾਨਾਂ 'ਤੇ ਜਾਂਦੇ ਹਾਂ, ਉੱਥੇ ਇੰਤਜ਼ਾਮ ਬਹੁਤ ਵਧੀਆ। ਤੇ ਜੇ ਆਪਾਂ ਇੱਥੋਂ ਦੇ ਇੰਤਜ਼ਾਮਾਂ ਦੀ ਗੱਲ ਕਰੀਏ ਤੇ ਮੈਂ ਤੇ ਉੱਤਰਾਖੰਡ ਸਰਕਾਰ ਨੂੰ ਇਹੀ ਅਪੀਲ ਕਰਾਂਗਾ ਵੀ ਇੱਥੇ ਰੇਲਿੰਗ ਵਗੈਰਾ ਪ੍ਰੋਪਰ ਲਾਈ ਜਾਵੇ, ਇੱਥੇ ਸਲੋਪ ਵਗੈਰਾ ਪ੍ਰੋਪਰ ਠੀਕ ਕੀਤੇ ਜਾਣ। ਖੱਚਰ ਜਿਸ ਤਰ੍ਹਾਂ ਜਾਂਦੇ ਨੇ, ਆਉਂਦੇ ਨੇ, ਇੱਕੋ ਰਸਤਾ, ਕੋਈ ਜਾਨੀ ਮਾਨੀ ਜਾਂ ਦਾ ਨੁਕਸਾਨ ਹੋ ਸਕਦਾ ਵਾ ਤੇ ਸਾਨੂੰ ਉਸ ਚੀਜ਼ ਨੂੰ ਵੀ ਰੱਖਣਾ ਚਾਹੀਦਾ। ਜਿਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਦੇਖਦੇ ਪਏ ਵੀ ਯਾਤਰੂ ਦਾ ਇਕੱਠ ਬਹੁਤ ਜ਼ਿਆਦਾ, ਤੇ ਸਾਨੂੰ ਉਹਨਾਂ ਫੈਸਿਲਿਟੀਆਂ ਨੂੰ ਵੀ ਸਰਕਾਰ ਨੂੰ ਦੇਣਾ ਚਾਹੀਦਾ ਤਾਂ ਜੋ ਯਾਤਰੂ ਦਿਨ ਬ ਦਿਨ ਜਿਸ ਤਰ੍ਹਾਂ ਆ ਰਿਹਾ ਵਾ, ਉਹਨਾਂ ਨੂੰ ਕੋਈ ਖੱਜਲ ਖਰਾਬੀ ਦਾ ਸਾਹਮਣਾ ਨਾ ਕਰਨਾ ਪਵੇ।
ਕੀ ਕੀ ਮੁਸ਼ਕਲਾਂ ਆਈਆਂ ਤੁਹਾਨੂੰ ਹੁਣ ਤੱਕ ਤੁਸੀਂ ਆਏ ਹੋ ਰਸਤੇ 'ਚੋਂ?
ਦੇਖੋ, ਮੁਸ਼ਕਲਾਂ ਦੀ ਗੱਲ ਕਰੀਏ ਤੇ ਸਭ ਤੋਂ ਵੱਡੀ ਸਾਨੂੰ ਮੁਸ਼ਕਲ ਇਹੀ ਆਈ ਹੈ ਵੀ ਸਾਨੂੰ ਜਿਹੜਾ ਇਹ ਰਸਤਾ ਹੈਗਾ ਪੈਂਡਾ, ਇਹਦੀ ਪ੍ਰੋਪਰ ਅਵੇਅਰਨੈਸ ਨਹੀਂ ਲਿਖੀ ਹੋਈ ਵੀ ਕਿੰਨੇ ਕਿਲੋਮੀਟਰ ਆ ਇੱਥੋਂ, ਕਿੰਨੇ ਕਿਲੋਮੀਟਰ ਅੱਗੇ ਰਹਿ ਗਿਆ ਵਾ, ਇੱਧਰ ਨੂੰ ਸ਼ਾਰਟਕਟ ਆ ਜਾਂ ਇੱਧਰ ਨੂੰ ਪੌੜੀ ਆ, ਇੱਧਰ ਨੂੰ ਸਲਾਈਡਿੰਗ ਆ, ਇੱਧਰ ਨੂੰ ਆਪਾਂ ਨਾ ਜਾਈਏ।
ਰਸਤੇ ਵੀ ਕਾਫੀ ਟੁੱਟੇ।
ਰਸਤੇ ਬਹੁਤ ਟੁੱਟੇ ਜੀ, ਪਾਣੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ। ਔਰ ਮੈਂ ਕੁਝ ਲੜਕਿਆਂ ਨੂੰ ਦੇਖਿਆ ਵੀ ਹੈ ਵੀ ਨਾ ਸਰਕਾਰ ਦੇ ਕੋਈ ਬੰਦੇ ਕੋਈ ਸਾਈਡਾਂ ਤੇ ਖਲੋਤੇ ਵੀ ਹੋਣ, ਕਮ ਸੇ ਕਮ ਜਨਤਾ ਨੂੰ ਅਵੇਅਰ ਵੀ ਤਾਂ ਕਰਨ ਵੀ ਤੁਸੀਂ ਇਸ ਸਾਈਡ ਨੂੰ ਨਹੀਂ ਜਾਣਾ। ਤੇ ਮੈਂ ਤੇ ਸਰਕਾਰ ਨੂੰ ਹੀ ਮੰਗ ਵੀ ਕਰਾਂਗਾ ਵੀ ਆਪਣੀ ਜਿਹੜੀ ਯਾਤਰਾ ਵਾ, ਜੇ ਇੰਨੀ ਸੰਗਤ ਆ ਰਹੀ ਹੁੰਮ ਹੁਮਾ ਕੇ, ਤੇ ਇਹਦੇ ਪੁਖਤਾ ਇੰਤਜ਼ਾਮ ਕੀਤੇ ਹੋਣੇ ਚਾਹੀਦੇ ਨੇ ਸਰਕਾਰ ਨੂੰ। ਓਕੇ।